ਕੀ ਤੁਹਾਡੀ ਕਣਕ ਦਾ ਝਾੜ 20 ਕੁਇੰਟਲ ਤੇ ਆ ਕੇ ਰੁਕ ਜਾਂਦਾ ਹੈ? ਅੱਜ ਮੈਂ ਤੁਹਾਨੂੰ ਉਹ ਫਾਰਮੂਲਾ ਦੱਸਾਂਗਾ ਜਿਹੜਾ ਫਾਰਮੂਲਾ ਪੰਜਾਬ ਦੇ ਵੱਡੇ ਵੱਡੇ ਜ਼ਿਮੀਂਦਾਰ ਆਪਣੀ ਕਣਕ ਦਾ ਝਾੜ 80 ਮਣ ਕੱਢਣ ਲਈ ਵਰਤਦੇ ਨੇ, ਔਰ ਕਣਕ ਦੀ ਖੇਤੀ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਖਰਚੇ ਨੂੰ ਘਟਾ ਸਕਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਫਾਲਤੂ ਸਪਰੇਆਂ ਕਰਦੇ ਹੋ ਉਹਨਾਂ ਨੂੰ ਘੱਟ ਕਰ ਸਕਦੇ ਹੋ ਔਰ ਉਹਨਾਂ ਦਾ ਜਿਹੜਾ ਖਰਚਾ ਤੁਸੀਂ ਬਚਾ ਸਕਦੇ ਹੋ ਔਰ ਮੁਨਾਫਾ ਜਿਹੜਾ ਵੱਧ ਕਮਾ ਸਕਦੇ ਹੋ। ਕਣਕ ਨੂੰ ਪਾਣੀ ਲਾਉਣ ਲੱਗੇ 90% ਕਿਸਾਨ ਇਹ ਇੱਕ ਵੱਡੀ ਗਲਤੀ ਕਰ ਦਿੰਦੇ ਨੇ, ਜਿਹਦੇ ਨਾਲ ਕਣਕ ਦੇ ਝਾੜ ਉੱਤੇ ਬਹੁਤ ਅਸਰ ਪੈਂਦਾ ਔਰ ਕਣਕ ਦਾ ਫਟਾਰਾ ਨਹੀਂ ਹੁੰਦਾ ਔਰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਕਿਸਾਨਾਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਪੰਜਾਬ ਦੀ ਸਭ ਤੋਂ ਮੁੱਖ ਫਸਲ ਕਣਕ ਦੀ, ਚਾਹੇ ਬਿਜਾਈ ਦਾ ਸਮਾਂ ਹੋਵੇ ਚਾਹੇ ਵਢਾਈ ਦਾ ਸਮਾਂ ਹੋਵੇ, ਕਿਸਾਨ ਦਾ ਇੱਕੋ ਇੱਕ ਸੁਪਨਾ ਹੁੰਦਾ ਹੈ ਕਿ ਕਣਕ ਦਾ ਵੱਧ ਤੋਂ ਵੱਧ ਝਾੜ। ਪਰ ਅਜਿਹੇ ਕੀ ਕਾਰਨ ਨੇ ਜਿਹਦੇ ਨਾਲ ਕਿਸਾਨਾਂ ਦਾ ਝਾੜ 17-18 ਕੁਇੰਟਲ ਤੇ ਹੀ ਰਹਿ ਜਾਂਦਾ ਹੈ? ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ 5 ਨੁਸਖੇ ਦੱਸਾਂਗਾ ਜਿਸ ਦੇ ਨਾਲ ਤੁਹਾਡੀ ਕਣਕ ਦਾ ਝਾੜ 75 ਤੋਂ 80 ਮਣ ਤੱਕ ਪਹੁੰਚ ਸਕਦਾ ਹੈ। ਵੀਡੀਓ ਨੂੰ ਪੂਰਾ ਦੇਖਿਓ ਔਰ ਵੀਡੀਓ ਨੂੰ ਸਕਿੱਪ ਨਾ ਕਰਿਓ। ਅਗਰ ਤੁਸੀਂ ਸਕਿੱਪ ਕਰਕੇ ਵੀਡੀਓ ਦੇਖੋਗੇ, ਕੋਈ ਜਾਣਕਾਰੀ ਵਿੱਚੋਂ ਮਿਸ ਹੋ ਗਈ ਤਾਂ ਤੁਹਾਨੂੰ ਜਿਹੜੀ ਇੰਨਾ ਟਾਈਮ ਲਾ ਕੇ ਵੀਡੀਓ ਦੇਖੀ ਦਾ ਕੋਈ ਫਾਇਦਾ ਨਹੀਂ ਹੋਣਾ। ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਨੰਬਰ 1 ਤੇ ਆਉਂਦਾ ਬੀਜ। ਬੀਜ ਦੀ ਚੋਣ ਅਤੇ ਬੀਜ ਦੀ ਸੋਧ। ਸਭ ਤੋਂ ਪਹਿਲਾਂ ਅਸੀਂ ਗਲਤੀ ਬੀਜ ਦੀ ਚੋਣ ਦੇ ਵਿੱਚ ਕਰਦੇ ਹਾਂ। ਹਮੇਸ਼ਾ ਆਪਣੇ ਇਲਾਕੇ ਤੇ ਆਪਣੀ ਮਿੱਟੀ ਦੇ ਹਿਸਾਬ ਦੇ ਨਾਲ ਜਿਹੜਾ ਬੀਜ ਦੀ ਚੋਣ ਕਰਨੀ ਚਾਹੀਦੀ ਹੈ। ਜਿਵੇਂ ਅੱਜ ਕੱਲ੍ਹ ਹਰ ਤਰ੍ਹਾਂ ਦੇ ਇਲਾਕਿਆਂ ਤੇ ਹਰ ਤਰ੍ਹਾਂ ਦੀ ਮਿੱਟੀ ਦੇ ਵਾਸਤੇ ਬਹੁਤ ਵਧੀਆ ਵਧੀਆ ਜਿਹੜੇ ਬੀਜ ਆਏ ਨੇ, ਜਿਵੇਂ ਕਿ dbw 187, dbw 303 ਜਾਂ dbw 824। ਬੀਜ ਦੀ ਸੋਧ ਕਰਨੀ ਬਹੁਤ ਜ਼ਰੂਰੀ ਆ। ਜਦੋਂ ਬੀਜ ਨੂੰ ਬੀਜਣਾ ਉਸ ਤੋਂ ਪਹਿਲਾਂ ਉੱਲੀ ਨਾਸ਼ਕ ਨਾਲ ਜ਼ਰੂਰ ਸੋਧੋ ਤਾਂ ਕਿ ਮੁੱਢੋਂ ਹੀ ਬਿਮਾਰੀ ਤੋਂ ਬਚਿਆ ਜਾ ਸਕੇ। ਨੰਬਰ 2 ਤੇ ਆਉਂਦਾ ਬਿਜਾਈ ਦਾ ਸਹੀ ਸਮਾਂ ਤੇ ਸਹੀ ਤਰੀਕਾ। ਕਣਕ ਦੀ ਬਿਜਾਈ ਦੇ ਲਈ ਜਿਹੜਾ ਸਹੀ ਸਮਾਂ 1 ਨਵੰਬਰ ਤੋਂ ਲੈ ਕੇ ਜਿਹੜਾ 15 ਨਵੰਬਰ ਤੱਕ ਬਹੁਤ ਵਧੀਆ ਸਮਾਂ ਜਿਹੜਾ ਮੰਨਿਆ ਜਾਂਦਾ। ਫਿਰ ਗੱਲ ਕਰਦੇ ਹਾਂ ਵੀ ਬਿਜਾਈ ਦੀ ਹੈਪੀ ਸੀਡਰ ਜਾਂ ਸੁਪਰ ਸੀਡਰ ਦੇ ਨਾਲ। ਜੇਕਰ ਤੁਸੀਂ ਪਰਾਲੀ ਦੇ ਵਿੱਚ ਕਣਕ ਬੀਜ ਰਹੇ ਹੋ ਤਾਂ ਇਹ ਤਕਨੀਕਾਂ ਬਹੁਤ ਵਧੀਆ ਹਨ, ਕਿਉਂਕਿ ਜਦੋਂ ਆਪਾਂ ਹੈਪੀ ਸੀਡਰ ਜਾਂ ਸਮਾਰਟ ਸੀਡਰ ਦੇ ਨਾਲ ਕਣਕ ਬੀਜਦੇ ਹਾਂ ਤਾਂ ਉਹ ਜਿਹੜੀ ਪਰਾਲੀ ਹੁੰਦੀ ਆ, ਪਰਾਲੀ ਧਰਤੀ ਹੇਠਲੀ ਜਿਹੜੀ ਨਮੀ ਨੂੰ ਬਰਕਰਾਰ ਰੱਖਦੀ ਆ। ਉਸ ਦੇ ਨਾਲ ਇੱਕ ਹੋਰ ਵੀ ਫਾਇਦਾ ਹੁੰਦਾ, ਜਿਹੜੀ ਬੀਜ ਦੀ ਡੂੰਘਾਈ ਹੁੰਦੀ ਆ 2 ਤੋਂ 3 ਇੰਚ ਜਿਹੜੀ ਡੂੰਘਾਈ ਜਾਂਦੀ ਆ ਬੀਜ ਦੀ, ਜੋ ਕਿ ਬਹੁਤ ਵਧੀਆ। ਅਗਰ ਤੁਸੀਂ ਬੀਜ ਦੀ ਡੂੰਘਾਈ ਜ਼ਿਆਦਾ ਕਰੋਗੇ ਤਾਂ ਜੰਮ ਬਹੁਤ ਜ਼ਿਆਦਾ ਘੱਟ ਹੋਊਗਾ, ਜਿਹਦੇ ਨਾਲ ਝਾੜ ਦੇ ਵਿੱਚ ਬਹੁਤ ਫਰਕ ਪਵੇਗਾ। ਨੰਬਰ 3 ਤੇ ਗੱਲ ਕਰਦੇ ਹਾਂ ਖਾਦਾਂ ਦਾ ਸਹੀ ਸੰਤੁਲਨ। ਬਿਜਾਈ ਵੇਲੇ ਸਿਰਫ ਯੂਰੀਆ ਪਾਉਣ ਨਾਲ ਹੀ ਝਾੜ ਨਹੀਂ ਵੱਧਦਾ, ਬਿਜਾਈ ਵੇਲੇ ਯੂਰੀਏ ਦੇ ਨਾਲ DAP ਰਲਾ ਕੇ ਪਾਉਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਕਿਸਾਨ ਜਿਹੜਾ ਪੋਟਾਸ਼ ਨੂੰ ਖੇਤ ਦੇ ਵਿੱਚ ਪਾਉਣਾ ਭੁੱਲ ਜਾਂਦੇ ਹਨ, ਜਿਹਦੇ ਨਾਲ ਦਾਣੇ ਦਾ ਇੱਕ ਸਾਈਜ਼ ਬਣਦਾ ਹੈ ਔਰ ਦਾਣੇ ਦੇ ਉੱਤੇ ਚਮਕ ਆਉਂਦੀ ਹੈ ਔਰ ਪ੍ਰੋਪਰ ਦਾਣੇ ਦੀ ਗਰੋਥ ਹੁੰਦੀ ਹੈ। ਔਰ ਇਸੇ ਤਰੀਕੇ ਦੇ ਨਾਲ ਯੂਰੀਆ ਬਹੁਤ ਜ਼ਰੂਰੀ ਹੈ। ਪਹਿਲੇ 2 ਪਾਣੀਆਂ ਦੇ ਨਾਲ ਯੂਰੀਏ ਦੀ ਜਿਹੜੀ ਡੋਜ਼ ਆ ਪ੍ਰੋਪਰ ਜਿਹੜੀ ਪੂਰੀ ਆਪਾਂ ਨੇ ਦੇਣੀ ਆ।
ਨੰਬਰ 4 ਤੇ ਗੱਲ ਕਰਾਂਗੇ ਆਪਾਂ ਪਹਿਲਾ ਪਾਣੀ ਅਤੇ ਗੁੱਲੀ ਡੰਡਾ। ਪਹਿਲਾ ਪਾਣੀ ਜਾਣੀ ਕਿ ਕੋਰ ਪਾਣੀ ਬਹੁਤ ਹੀ ਮਹੱਤਵਪੂਰਨ ਹੈ। ਇਹ ਆਮ ਤੌਰ ਤੇ 21 ਤੋਂ 25 ਦਿਨਾਂ ਦੇ ਵਿੱਚ ਲਗਾਇਆ ਜਾਂਦਾ ਹੈ। ਬਾਕੀ ਡਿਪੈਂਡ ਹੁੰਦਾ ਹੈ, ਜਿਵੇਂ ਕਿਸੇ ਕਿਸਾਨ ਨੇ ਆਪਣੇ ਖੇਤ ਨੂੰ ਬੱਤ ਸਿਰ ਬੀਜਿਆ ਹੁੰਦਾ ਹੈ, ਜਾਣੀ ਕਿ ਰੌਣੀ ਕਰਕੇ ਬੀਜਿਆ ਹੁੰਦਾ ਹੈ, ਉਸ ਨੂੰ ਪਾਣੀ ਦੀ ਜਿਹੜੀ ਵਰਤੋਂ ਉਹ 25 ਤੋਂ ਲੈ ਕੇ 28 ਦਿਨ ਦੇ ਵਿੱਚ ਵਿੱਚ ਲਾਉਣੀ ਚਾਹੀਦੀ ਹੈ। ਜੇ ਕਿਸੇ ਕਿਸਾਨ ਨੇ ਵਢਾਈ ਹੋਈ ਫਸਲ ਦੀ ਗਿੱਲ ਦੱਬੀ ਹੈ ਔਰ ਖੇਤ ਜਿਹੜਾ ਬੱਤ ਸਿਰ ਹੁੰਦਾ ਹੈ, ਤਾਂ ਉਹ ਜਿਹੜਾ 21 ਦਿਨ ਤੋਂ ਲੈ ਕੇ 25 ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਲੱਗਦਾ ਹੈ। ਪਾਣੀ ਦੇ ਨਾਲ ਹੀ ਜਿਹੜੀ ਗੁੱਲੀ ਡੰਡੇ ਦੀ ਬਹੁਤ ਜ਼ਿਆਦਾ ਸਮੱਸਿਆ ਜਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਪੰਜਾਬ ਦੇ ਕਿਸਾਨਾਂ ਲਈ ਜਿਹੜੀ ਸਭ ਤੋਂ ਵੱਡੀ ਮੁਸੀਬਤ ਬਣ ਜਾਂਦੀ ਹੈ, ਉਹ ਗੁੱਲੀ ਡੰਡਾ ਹੁੰਦਾ ਹੈ। ਗੁੱਲੀ ਡੰਡੇ ਨੂੰ ਖਤਮ ਕਰਨ ਲਈ ਜਿਹੜੀ ਬਹੁਤ ਹੀ ਜ਼ਰੂਰੀ ਗੱਲ ਹੈ, ਪਹਿਲੇ ਪਾਣੀ ਤੋਂ ਪਹਿਲਾਂ ਜਾਂ ਬਾਅਦ ਵਿੱਚ ਇੱਕ ਤੁਸੀਂ ਸਹੀ ਤਰੀਕੇ ਨਾਲ ਡਾਕਟਰ ਦੀ ਸਲਾਹ ਲੈ ਕੇ ਜਿਵੇਂ ਗੁੱਲੀ ਡੰਡੇ ਦੀ ਇੱਕ ਸਹੀ ਚੁਣਿੰਦਾ ਸਪਰੇਅ ਕਰਨੀ ਹੈ। ਔਰ ਧਿਆਨ ਰੱਖੋ ਕਿ ਜਦੋਂ ਸਪਰੇਅ ਕਰਨੀ ਹੈ, ਧਰਤੀ ਹੇਠਲੀ ਨਮੀ ਬਿਲਕੁਲ ਪ੍ਰੋਪਰ ਹੋਣੀ ਚਾਹੀਦੀ ਹੈ। ਔਰ ਸਪਰੇਅ ਵੇਲੇ ਇਹ ਧਿਆਨ ਰੱਖਣਾ ਹੈ ਕਿ ਸਪਰੇਅ ਵੇਲੇ ਨਮੀ ਹੋਣੀ ਜ਼ਰੂਰੀ ਹੈ। ਗੁੱਲੀ ਡੰਡੇ ਤੋਂ ਬਾਅਦ ਆਉਣ ਵਾਲੀਆਂ ਦਿੱਕਤਾਂ ਜਿਵੇਂ ਕਿ ਤੇਲੇ ਦੀ ਇੱਕ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ ਔਰ ਪੀਲੀ ਕੁੰਗੀ ਦੀ ਵੀ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਕਣਕ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਜਦੋਂ ਫਸਲ ਨਿਸਾਰੇ 'ਤੇ ਆਉਂਦੀ ਹੈ, ਉਦੋਂ ਪੀਲੀ ਕੁੰਗੀ ਦਾ ਜਿਹੜਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਜਦੋਂ ਆਪਣੀ ਫਸਲ ਦਾ ਨਿਸਾਰਾ ਹੁੰਦਾ ਹੈ, ਆਪਣੀ ਫਸਲ ਨਿਸਰਦੀ ਹੈ, ਉਦੋਂ ਆਪਾਂ ਨੂੰ ਜਿਹੜਾ ਡੇਲੀ ਨਿਰੀਖਣ ਕਰਨ ਜਿਹੜਾ ਆਪਣੀ ਫਸਲ ਦਾ ਡੇਲੀ ਡੇਲੀ ਜਿਹੜਾ ਆਪਾਂ ਖੇਤ ਦੇ ਵਿੱਚ ਗੇੜਾ ਲਾਉਂਦੇ ਹਾਂ, ਜੇਕਰ ਆਪਾਂ ਨੂੰ ਲੱਗਦਾ ਕਿ ਖੇਤ ਦੇ ਵਿੱਚ ਤੁਹਾਨੂੰ ਪੀਲੀ ਕੁੰਗੀ ਦੇ ਕਿਤੇ ਕਿਤੇ ਜਿਹੜੇ ਪੱਤੇ ਦਿਖ ਰਹੇ ਨੇ ਸ਼ੁਰੂਆਤੀ ਟਾਈਮ ਦੇ ਵਿੱਚ, ਜਿਹੜੇ ਇਹ ਪੂਰੇ ਖੇਤ ਦੇ ਵਿੱਚ ਨਹੀਂ ਹੁੰਦੀ ਜਾਂ ਫਿਰ ਖੂੰਜਿਆਂ 'ਚ ਹੁੰਦੀ ਆ ਜਾਂ ਫਿਰ ਇਹ ਵਿਚਾਲੇ ਹੁੰਦੀ ਆ, ਸੋ ਜਿਹੜਾ ਇੱਕ ਪਾਸੇ ਤੋਂ ਇਹਦੀ ਸ਼ੁਰੂਆਤ ਹੁੰਦੀ ਆ, ਜੇਕਰ ਤੁਹਾਨੂੰ ਦਿਖੇ ਤਾਂ ਤੁਸੀਂ ਇਸ ਦੀ ਜਾਣਕਾਰ ਦੁਕਾਨਦਾਰ ਜਾਂ ਡਾਕਟਰ ਸਾਹਿਬਾਨਾਂ ਤੋਂ ਤੁਸੀਂ ਸਲਾਹ ਲੈ ਕੇ ਜਿਹੜੀ ਇੱਕ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਇਹਦਾ ਵਾਧਾ ਹੈ ਉਸ 'ਤੇ ਰੋਕਥਾਮ ਲੱਗ ਸਕੇ। ਇਹ ਸੀ ਆਪਣੇ ਚਾਰ ਬਹੁਤ ਹੀ ਮਹੱਤਵਪੂਰਨ ਸਟੈਪ। ਜੇਕਰ ਆਪਾਂ ਸਾਰੇ ਸਟੈਪ ਇਹ Video ਦੇ ਵਿੱਚ ਕਵਰ ਕਰੀਏ ਤਾਂ Video ਜਿਹੜੀ ਬਹੁਤ ਵੱਡੀ ਹੋ ਜਾਵੇਗੀ ਔਰ ਇਹ ਜਿਹੜੇ ਚਾਰ ਸਟੈਪ ਆਪਾਂ ਇਸ Video ਦੇ ਵਿੱਚ ਰੱਖੇ ਨੇ। ਔਰ ਜਾਂਦੇ ਜਾਂਦੇ ਇੱਕ ਗੱਲ ਤੁਹਾਨੂੰ ਜਿਹੜੀ ਕਿਸਾਨ ਵੀਰੋ ਹੋਰ ਕਵਾਂਗਾ ਕਿ ਖੇਤੀ ਸਿਰਫ ਪੈਸੇ ਲਾਉਣ ਦਾ ਨਾਮ ਹੀ ਨਹੀਂ, ਸਹੀ ਸਮੇਂ 'ਤੇ ਸਹੀ ਫੈਸਲਾ ਲੈਣ ਦਾ ਜਿਹੜਾ ਨਾਮ ਹੈ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਡੇ ਜਿਹੜੀ ਕੰਮ ਆਵੇਗੀ। ਕਣਕ ਦੀ ਫਸਲ ਬਾਰੇ ਕੋਈ ਵੀ ਸਵਾਲ ਹੋਵੇ, ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਅਗਲੀ Video ਜਿਹੜੀ ਕਿਸ ਵਿਸ਼ੇ 'ਤੇ ਬਣਾਈ ਜਾਵੇ, ਸੋ ਉਹਦੇ ਬਾਰੇ ਵੀ ਜ਼ਰੂਰ ਜਿਹੜਾ ਰੈਕਮੈਂਡ ਕਰਿਓ। ਔਰ ਜੇ Video ਵਧੀਆ ਲੱਗੀ ਆ ਤਾਂ Video ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।